ਇਹ ਤਾਂ ਬਾਈ ਨਾਰਮਲੀ ਹੋ ਗਿਆ, ਹੁਣ ਪਿੱਛੇ ਨੂੰ ਚਲਾਓ। ਪਹਿਲਾ ਗੇਅਰ ਆ ਬਾਈ?
ਪਹਿਲਾ।
ਲਾ ਵੀ ਪਹਿਲੇ ਗੇਅਰ 'ਚ ਚੱਲੀ ਆ ਬੈਕ। ਇਹ ਰਿਵਰਸ ਨਹੀਂ ਕੋਈ ਵੀਡੀਓ ਕੀਤੀ ਆ, ਗੇਅਰਾਂ ਦੇ ਵਿੱਚ ਪਿੱਛੇ ਨੂੰ ਚੱਲਦੀ ਆ। ਤੇ ਤਾਂ ਬੈਕ ਗੇਅਰ ਇਹਨੂੰ ਪ੍ਰੈਸ ਕਰ ਦਿਓ ਤੇ ਗੇਅਰ ਪਾਉਂਦੀ ਪਹਿਲਾ, ਦੂਜਾ, ਤੀਜਾ, ਉਨੇ ਗੇਅਰਾਂ 'ਚ ਇਹ ਪਿੱਛੇ ਨੂੰ ਜਾਊਗੀ, ਉਨੀ ਅੱਗੇ ਨੂੰ ਜਾਊਗੀ। ਟਰੈਕਟਰ ਰੋਕਣ ਰੋਕਣ ਵਾਲਾ ਬ੍ਰੇਕ ਕਿਹੜੇ ਲਾਏ ਵੇ ਇਹਦੇ?
ਬ੍ਰੇਕ ਇਹਦੇ ਤੇਲ ਵਾਲੇ, ਪ੍ਰੈਸ਼ਰ ਵਾਲੇ ਆ ਇਹ ਜੀ।
ਜਿਹੜੇ ਡਰਮ ਵਾਲੇ ਬ੍ਰੇਕ ਹੁੰਦੇ ਆ, ਜਿਵੇਂ ਪਿੱਛੇ ਉਹਦੇ 'ਚ 911 ਵਾਲੇ ਤਾਂ ਬਾਈ ਚੈਨ ਹੁੰਦੀ ਆ ਰੇਹੜੀ ਦੇ ਪਾਈ ਤਾਂ
ਹਾਂਜੀ, ਤੇਲ ਵਾਲੇ ਜਿਵੇਂ ਟਰੈਕਟਰ ਦੇ ਹੁੰਦੇ ਆ, ਜਿਵੇਂ ਟਰੈਕਟਰ 911, 911 ਵਾਲੇ। ਚੈਨ ਹੈ ਨਹੀਂ ਦੇ ਸਿਸਟਮ ਇਹਦੇ, ਕਰਾਸ ਆ ਜੀ ਛੋਟੇ।
ਕ੍ਰਾਸ ਪਾਇਆ।
ਹਾਂ, ਟਾਟਾ ਐਸ ਦਾ ਉਹਦੇ ਹਿੱਸਾ ਲੱਗਿਆ ਵਾ।
ਹਾਂ ਠੀਕ ਹੈ। ਤੇ ਇਹ ਕ੍ਰਾਸ ਪਾਉਣ ਦਾ ਕੀ ਮਤਲਬ ਕਾਰਨ ਆ ਵੀ ਜਿਹੜਾ
ਇਹ ਜਿਹੜੀ ਇੱਕ ਤਾਂ ਚੈਨ ਸਿਸਟਮ ਆ ਖਰਾਬ ਹੀ ਰਹਿੰਦੀ ਹੈ, ਕੋਈ ਬਾਹਲਾ ਚੱਲਦੀ ਨਹੀਂ ਏਡੀ, ਟੁੱਟ ਜਾਂਦੀ ਹੈ।
ਵੀ ਟੁੱਟ ਜਾਂਦੀ ਆ ਬਾਈ ਉਹ? ਹਾਂ,
ਤੇ ਬਾਕੀ ਉਹਦੇ ਆਹੀ ਉਹ ਟੁੱਟ ਜਾਂਦੇ ਹੈਗੇ, ਹਿੱਸੇ ਹੁੰਦੇ ਆ ਜਿਹੜੇ।
ਮੋਟਰਸਾਈਕਲ ਰੇਹੜੀ ਵਾਲੇ ਜਗਾੜੂ ਬੰਦੇ ਨਾਲ ਮਿਲਾਉਣੇ ਆ ਮਿੱਤਰੋ। ਇਹੋ ਜਿਹੀ ਰੇਹੜੀ ਤੁਸੀਂ ਨਾ ਪਹਿਲਾਂ ਕਦੇ ਦੇਖੀ ਹੋਊਗੀ, ਜਿਹੜੇ ਇਹਦੇ ਵਿੱਚ ਫੰਕਸ਼ਨ ਪਾਤੇ ਆ ਬਾਈ ਨੇ, ਟਰੈਕਟਰ ਨਾਲੋਂ ਵੱਧ ਕੰਮ ਕਰਦੀ ਆ ਇਹ ਰੇਹੜੀ। ਤੇ ਆਪਾਂ ਪਿੰਡ ਜੰਡਾਵਾਲਾ ਖੜੇ ਆ, ਬਠਿੰਡੇ ਦੇ ਵਿੱਚ ਪੈ ਜਾਂਦਾ। ਬਾਈ ਨਾਲ ਮਿਲਾਉਣੇ ਆ, ਗੱਲਬਾਤ ਕਰਦੇ ਆ ਵੀ ਇਹਦੇ ਵਿੱਚ ਇਹੋ ਜਿਹੇ ਫੰਕਸ਼ਨ ਕਿਹੜੇ ਪਾਤੇ ਆ, ਰੇਹੜੀ ਜਿਹੜੀ ਪੂਰੀ ਜ਼ਬਰਦਸਤ ਬਣਾਤੀ ਹੈ ਹਨਾ। ਤੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਬਹੁਤ ਵਧੀਆ ਜੀ।
ਪਹਿਲਾਂ ਨਾਮ ਦੱਸੋ ਆਪਦਾ ਤੇ ਐਡਰੈਸ ਵੀ ਦੱਸ ਦਿਓ ਉਹਦੀ ਵਰਕਸ਼ਾਪ ਦਾ।
ਗਗਨਦੀਪ ਸਿੰਘ ਜੀ, ਗਗਨਦੀਪ ਸਿੰਘ, ਵਿਸ਼ਵਕਰਮਾ ਇੰਜ ਵਰਕਸ, ਪਿੰਡ ਜੰਡਾਂ ਵਾਲਾ, ਜ਼ਿਲ੍ਹਾ ਬਠਿੰਡਾ।
ਠੀਕ ਹੈ, ਠੀਕ ਹੈ। ਮੈਂ ਜਿਵੇਂ ਗੱਲ ਕੀਤੀ ਸੀ ਵੀ ਇਹੋ ਜਿਹੇ ਫੰਕਸ਼ਨ ਪਾਤੇ ਜਿਹੜੇ ਟਰੈਕਟਰ ਦੇ ਬਰਾਬਰ ਕੰਮ ਕਰਦੀ ਹੈ ਨਾ ਢੋਆ ਢੁਆਈ ਦੇ ਵਿੱਚ, ਤੇ ਆਮ ਰੇਹੜੀਆਂ ਆਪਾਂ ਦੇਖਦੇ ਹਾਂ ਨਾਰਮਲ ਹਨਾ, ਤੇ ਇਹਦੇ ਵਿੱਚ ਇਹੋ ਜਿਹਾ ਕੀ ਖਾਸ ਕੀਤਾ ਤੁਸੀਂ ਸਭ ਤੋਂ ਵੱਖਰਾ?
ਹਾਂਜੀ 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 ਹਾਂਜੀ। ਇਹਦੇ ਵਿੱਚ ਇਹ ਗੇਅਰ ਲੱਗਿਆ ਜੀ ਆ।
ਕਿਹੜਾ ਬਾਈ? ਇਹ ਗੇਅਰ ਕਾਹਦੇ ਵਾਸਤੇ ਆ ਬਾਈ?
ਇਹ ਗੇਅਰ ਆਪਣਾ ਇਹਨੂੰ ਪੀਟ ਕੁਛ ਆ, ਉਹ ਚੱਲਦਾ ਮਗਰ ਜਿਹੜਾ ਚੱਕ ਉਹ।
ਤੇ ਇਹਦੇ ਤਾਂ ਬਾਈ ਚੈਨ ਹੁੰਦੀ ਆ ਰੇਹੜੀ ਦੇ ਪਾਈ ਤਾਂ
ਚੈਨ ਹੈ ਨਹੀਂ ਦੇ ਸਿਸਟਮ ਇਹਦੇ, ਕਰਾਸ ਆ ਜੀ ਛੋਟੇ।
ਕ੍ਰਾਸ ਪਾਇਆ।
ਹਾਂ, ਟਾਟਾ ਐਸ ਦਾ ਉਹਦੇ ਹਿੱਸਾ ਲੱਗਿਆ ਵਾ।
ਹਾਂ ਠੀਕ ਹੈ। ਤੇ ਇਹ ਕ੍ਰਾਸ ਪਾਉਣ ਦਾ ਕੀ ਮਤਲਬ ਕਾਰਨ ਆ ਵੀ ਜਿਹੜਾ
ਇਹ ਜਿਹੜੀ ਇੱਕ ਤਾਂ ਚੈਨ ਸਿਸਟਮ ਆ ਖਰਾਬ ਹੀ ਰਹਿੰਦੀ ਹੈ, ਕੋਈ ਬਾਹਲਾ ਚੱਲਦੀ ਨਹੀਂ ਏਡੀ, ਟੁੱਟ ਜਾਂਦੀ ਹੈ।
ਵੀ ਟੁੱਟ ਜਾਂਦੀ ਆ ਬਾਈ ਉਹ? ਹਾਂ,
ਤੇ ਬਾਕੀ ਉਹਦੇ ਆਹੀ ਉਹ ਟੁੱਟ ਜਾਂਦੇ ਹੈਗੇ, ਹਿੱਸੇ ਹੁੰਦੇ ਆ ਜਿਹੜੇ।
ਤੇ ਇਹ ਖਰਾਬ ਨਹੀਂ ਹੁੰਦਾ ਬਾਈ?
ਇਹ ਖਰਾਬ ਨਹੀਂ ਹੁੰਦਾ ਹੈਗਾ ਬਹੁਤ ਚਿਰ ਤੱਕ।
ਠੀਕ ਹੈ, ਤੇ ਠੀਕ ਹੈ। ਤੇ ਆਪਣੀ ਊਂ ਲੋਕੇਸ਼ਨ ਕਿੱਥੇ ਹੈ? ਜਮਾ ਮੇਨ ਹਾਈਵੇ ਤੇ ਰੋਡ ਤੇ ਹੈ ਨਾ, ਜਿਹੜਾ ਜੰਡਾ ਵਾਲਾ ਨਥਾਣਾ ਰੋਡ ਤੇ ਹੈ ਨਾ।
ਹਾਂ ਹਾਂ, ਹਾਈਵੇ ਤੇ ਜੰਡਾਂ ਵਾਲਾ ਨਥਾਣਾ ਰੋਡ ਤੇ। ਹਾਂਜੀ ਹਾਂਜੀ ਹਾਂਜੀ
ਤੇ ਰੇਹੜੀਆਂ ਵਗੈਰਾ ਤੁਸੀਂ ਪਹਿਲਾਂ ਵੀ ਤਿਆਰ ਕਰਦੇ ਹੋ ਬਾਈ?
ਹਾਂਜੀ ਹਾਂਜੀ। ਮੈਂ ਹੋਰ ਸਾਨੂੰ ਤਾਂ ਖੇਤੀਬਾੜੀ ਦੇ ਸਾਰੇ ਬਣਾਉਣੇ ਆ, ਰਿਪੇਅਰ ਕਰ ਦਿਆਂਗੇ ਜਿੰਨੇ ਵੀ ਹੈਗੇ ਆ।
ਜਿਵੇਂ ਆਹ ਤੁਸੀਂ ਤਾਂ ਹਨਾ ਟਰਾਲੀਆਂ ਵਗੈਰਾ ਵੀ ਕਰਦੇ ਆ।
ਹਾਂ ਹਾਂ, ਟਰਾਲੀਆਂ, ਤੂੜੀ ਵਾਲੀਆਂ ਮਸ਼ੀਨਾਂ, ਜਾਲੀਆਂ, ਬੈੱਡ, ਗੇਟ, ਗਰਿੱਲਾਂ, ਸਾਰਾ ਕੁਛ ਹੀ।
ਹਾਂ ਠੀਕ ਹੈ। ਤੇ ਇਹ ਦਿਮਾਗ 'ਚ ਕਿਵੇਂ ਆਇਆ ਵੀ ਆਹ ਕਰਾਸ ਵਾਲੀ ਬਣਾਈਏ?
ਇਹ ਬਸ ਵੇਖ ਲਈ ਜੀ, ਵੇਖ ਕੇ ਤੂੰ।
ਇੱਕ ਚੀਜ਼ ਤੁਸੀਂ ਹੋਰ ਦੱਸੀ ਜਾਂਦੇ ਸੀ ਵੀ ਇਹ ਉਨੇ ਗੇਅਰਾਂ 'ਚ ਅੱਗੇ ਨੂੰ ਜਾਊਗੀ, ਉਨੇ ਗੇਅਰਾਂ 'ਚ ਪਿੱਛੇ ਨੂੰ ਭੱਜਦੀ ਆ, ਉਹਦਾ ਕਿਵੇਂ ਕੀ ਸਿਸਟਮ ਆ?
ਹਾਂਜੀ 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 ਹਾਂਜੀ। ਇਹ ਜਿਹੜੇ ਗੇਅਰ 'ਚ ਆਪਣਾ ਮੋਟਰਸਾਈਕਲ ਜਾਂਦਾ ਗਾਂਹ ਨੂੰ ਚੌਥੇ ਜਾਂਦਾ, ਆਪਣੇ ਤੀਜਿਆਂ ਦੇ ਆਪਾਂ ਬੈਕ ਪਤਾ ਇਹਦਾ, ਇਹਨੇ ਉਹਨੇ 'ਚ ਗੇਅਰ 'ਚ ਹੀ ਬੈਕ ਭੱਜਣਾ।
ਆਹ ਤਾਂ ਮੋਟਰਸਾਈਕਲ ਦੇ ਗੇਅਰ ਆ ਗਏ ਮੇਨ ਬਾਈ, ਆਹ ਬੈਕ ਗੇਅਰ ਆ ਜਿਹਨੂੰ ਆਪਾਂ ਨੱਪਦੇ ਹਾਂ ਪਿੱਛੇ ਨੂੰ ਬੈਕ, ਪਹਿਲਾ, ਦੂਜਾ, ਤੀਜਾ, ਚੌਥਾ ਉਹ 'ਚ
ਹਾਂਜੀ ਹਾਂਜੀ, ਆਹ ਇਹਦਾ ਬੈਕ ਗੇਅਰ ਹੈ ਜੀ। ਹਾਂਜੀ ਹਾਂਜੀ, ਪਿੱਛੇ ਨੂੰ। ਹਾਂਜੀ, ਇਹ ਬੈਕ ਭੱਜਣੀ ਹੈ ਉਹੀ ਗੇਅਰ 'ਚ। ਹਾਂ, ਜਿਹੜੇ 'ਚ, ਹਾਂ, ਬਸ ਇਹਦਾ ਇੱਕ ਗੇਅਰ ਹੀ ਆ, ਉਹਦੇ ਜਿਹੜਾ ਮੋਟਰਸਾਈਕਲ ਦਾ ਪੈ ਗਿਆ ਪੈ ਗਿਆ।
ਪੈ ਗਿਆ। ਤੇ ਬਈ ਇਹਦੇ ਵਾਸਤੇ ਮੋਟਰਸਾਈਕਲ ਦੀ ਵੀ ਰਿਕੁਆਇਰਮੈਂਟ ਰਹਿੰਦੀ ਹੈ ਕੋਈ?
ਨਹੀਂ, ਇਹ ਮੋਟਰਸਾਈਕਲ ਦੇ ਹਿਸਾਬ ਨਾਲ ਹੀ ਆਉਂਦਾ ਗੇਅਰ ਜੀ। ਜਿੰਨੇ ਸੀਸੀ ਮੋਟਰਸਾਈਕਲ ਹੁੰਦਾ ਉਹ ਉਹਦੇ ਹਿਸਾਬ ਨਾਲ ਮਾਡਲ ਨਹੀਂ ਆਉਂਦਾ।
ਹਾਂ
100 ਦਾ ਉਹਦੇ ਅੱਡ ਹੈ, 150 ਅੱਡ ਹੈ, 125 ਦੇ ਅੱਡ ਹੈ।
ਠੀਕ ਆ। ਤੇ ਬਾਈ ਤੁਸੀਂ ਆਪ ਡਿਜ਼ਾਈਨ ਕਰਵਾਉਣੇ ਆ ਜਾਂ ਮੰਗਵਾਉਣੇ ਆ ਕਿਤੋਂ?
ਇਹ ਮੰਗਵਾਉਣੇ ਆ ਜੀ, made in ਹਾਂ ਚਾਈਨਾ ਦੇ ਆ, ਮੇਡ ਇਨ।
ਠੀਕ ਆ। Special ਗੇਅਰ ਮਤਲਬ ਚਾਈਨਾ ਦੇ ਵਿੱਚ ਵੀ ਆਪਾਂ ਦੇਖੀਏ ਪ੍ਰੋਡਕਟ ਬਹੁਤ ਵਧੀਆ ਬਣ ਕੇ ਆਉਂਦੇ ਆ ਤੇ ਸਾਰੇ ਤੁਸੀਂ ਜਾਣਦੇ ਹਨਾ।
ਹਾਂ,
ਤੇ ਇਹ ਬਾਈ ਜਿਵੇਂ ਹੁਣ ਮੋਟਰਸਾਈਕਲ 125 ਸੀਸੀ ਦਾ, ਇਹਦੇ ਵਾਸਤੇ ਸਪੈਸ਼ਲ ਗੇਅਰ ਇਹ ਆਉਂਦਾ।
ਇੱਕ 25 ਸਪੈਸ਼ਲ ਜੀ।
ਤੇ ਇਹਦੇ ਵਿੱਚ ਜਿਵੇਂ ਆਪਾਂ ਕਹਿ ਲਈਏ ਵੀ ਜਿਵੇਂ ਜ਼ਿਆਦਾ ਭਾਰ ਖਿੱਚਣਾ ਹੋਵੇ ਤਾਂ ਉਹ ਗੇਅਰ ਵੀ ਮਿਲ ਜਾਂਦੇ ਆ, ਵੀ ਸਪੀਡ ਸਲੋ ਹੋ ਜਾਂਦੀ ਹੈ ਵੀ ਜਿਵੇਂ ਜ਼ਿਆਦਾ ਵਜਨ ਆ, ਇਹ ਵੱਡੀ ਟਰਾਲੀ ਬਣਾ ਲਈਏ।
ਹਾਂਜੀ ਹਾਂਜੀ ਹਾਂਜੀ, ਇਦੋਂ ਵੱਡੀ ਬਣ ਜਾਂਦੀ ਹੈ।
ਇਹ ਹੁਣ ਕਿੰਨਾ ਵਜਨ ਖਿੱਚਣ ਦੇ ਸ਼ਮਤਾ ਰੱਖਦਾ?
ਇਹ ਖਿੱਚ ਲਓ 15-15 ਕੁਇੰਟਲ ਦੇ ਉੱਤੇ ਜੀ, 15-20 ਕੁਇੰਟਲ।
ਠੀਕ ਹੈ। ਤੇ ਬੈਕ ਗੇਅਰ ਲਾਉਣ ਦਾ ਇਹੀ ਸੀਗਾ ਵੀ ਕਈ ਵਾਰੀ ਮਤਲਬ ਢਲਾਣ ਪਿੱਛੇ ਲਾਉਣੀ ਆ ਤੇ ਇਹ ਚੜ ਜਾਂਦੀ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਇਹਦੇ ਪਿੱਛੇ ਹਿੱਸਾ ਤੁਸੀਂ ਲਾਇਆਗਾ ਟਾਟਾ ਏਸ ਦਾ ਹੈ।
ਟਾਟਾ ਏਸ ਦਾ ਜੀ।
ਇਹਦਾ ਲਾਉਣ ਦਾ ਵੀ ਇਹ ਆ ਮਿੱਤਰੋ, ਦੇਖੋ ਹਨਾ, ਆਮ ਮੋਟਰਸਾਈਕਲ ਦੇ ਜਿਵੇਂ ਲੱਗਿਆ ਹੁੰਦਾ ਉਹ ਥੋੜਾ ਜਿਹਾ ਹਲਕਾ ਹੁੰਦਾ ਜਿਵੇਂ ਰੇਹੜੀ ਦੇ, ਤੇ ਆ ਪੂਰਾ ਨਿੱਗਰ ਲਾਇਆ ਹੋਇਆ, ਜਿੰਨਾ ਮਰਜ਼ੀ weight ਸਿੱਟੀ ਚੱਲਿਓ, ਹਿੱਸੇ ਵੱਲੋਂ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ। ਤੇ ਬਈ ਰੋਕਣ ਰੋਕਣ ਵਾਲਾ ਬ੍ਰੇਕ ਕਿਹੜੇ ਲਾਏ ਹੋਏ ਇਹਦੇ?
ਬ੍ਰੇਕ ਇਹਦੇ ਤੇਲ ਵਾਲੇ, ਪ੍ਰੈਸ਼ਰ ਵਾਲੇ ਆ ਇਹ ਤਾਂ ਜੀ।
ਜਿਹੜੇ ਡਰਮ ਵਾਲੇ ਬ੍ਰੇਕ ਹੁੰਦੇ ਆ ਜਿਵੇਂ ਪਿੱਛੇ ਉਹਦੇ ਚ 911 ਵਾਲੇ ਡਰਮ ਬ੍ਰੇਕ ਕਹਿ ਦਿੰਦੇ ਆ।
ਹਾਂਜੀ, ਤੇਲ ਵਾਲੇ ਜੀ, ਜਿਵੇਂ ਟਰੈਕਟਰ ਦੇ ਹੁੰਦੇ ਆ, ਜਿਵੇਂ ਟਰੈਕਟਰ 911 ਵਾਲੇ ਜੀ। ਹਾਂ ਹਾਂ ਹਾਂ
ਅੱਛਾ ਅੱਛਾ ਅੱਛਾ, ਠੀਕ ਆ। ਤੇਲ ਬ੍ਰੇਕਾਂ ਕਹਿ ਦਈਏ ਜਾਂ ਆਪਾਂ ਊਂ ਦੇਸੀ ਭਾਸ਼ਾ ਚ ਕਹਿ ਲਈਏ ਵੀ ਇਹ ਤੇਲ ਬ੍ਰੇਕਾਂ ਕੀਤੀਆਂ ਹੋਈਆਂ ਮੋਟਰਸਾਈਕਲ ਦੇ।
ਹਾਂ।
ਆਹ ਦੇਖ ਲਓ ਤੁਸੀਂ, ਤੇ ਆਹ ਸਿਲੰਡਰ ਵਗੈਰਾ ਦੇਖ ਸਕਦੇ ਹੋ। ਤੇ ਜੇ ਆਪਣੇ ਮੰਨ ਲਓ ਵੀ ਮੋਟਰਸਾਈਕਲ ਛੋਟੇ ਆ ਨਾ, ਜਿਵੇਂ 100 ਸੀਸੀ ਵਾਲਾ ਹੋ ਗਿਆ, ਤੇ ਉਹਦੇ ਵਾਸਤੇ ਵੀ ਗੇਅਰ ਹੁੰਦਾ ਗਾ।
ਹਾਂਜੀ ਹਾਂਜੀ ਹਾਂਜੀ। ਉਹਦੇ ਵਾਸਤੇ ਹੁੰਦਾ ਸਪੈਸ਼ਲ ਗੇਅਰ ਹੀ ਹੈ ਇਹ।
ਇਹਨੂੰ ਆਪਾਂ ਜਿਵੇਂ ਇੱਕ ਕਹਿ ਦਿੰਦੇ ਵੀ ਝੋਟਾ ਗੇਅਰ ਲਾਉਣਾ ਹੋਵੇ ਜਮਾਂ ਸਲੋ ਸਪੀਡ ਵਾਲਾ, ਉਹ ਵੀ ਲਾ ਦੋਗੇ?
100 ਉਹ ਵੀ ਲੱਗ ਜੂ ਜੀ।
ਤੇ ਇੱਕ ਕਮੀ ਰਹਿੰਦੀ ਆ ਬਈ ਇਹਦੇ ਵਿੱਚ, ਜਿਵੇਂ ਰੇਹੜੀ ਦਾ ਤੁਹਾਡੀ ਹਨਾ, ਇਹਨੂੰ ਜੇ ਆਪਾਂ ਕਹੀਏ ਵੀ ਜਿਵੇਂ ਉਹ ਟਰਾਲੀ ਖੜੀ ਆ, ਉਹ ਹਾਈਡ੍ਰੋਲਿਕ ਆ, ਇਹਨੂੰ ਚੱਕਦੀ ਕਰ ਦੋਗੇ?
ਹਾਂਜੀ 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 ਹਾਂਜੀ, ਇਹ ਚੱਕਦੇ ਵੀ ਹੋ ਜਾਂਦੇ। ਇੱਥੇ ਅੱਡ ਗੇਅਰ ਹੋਰ ਲੱਗਦਾ ਇਹਦੇ ਇੱਕ, ਉਹ ਥੋੜਾ ਰੇਟ ਵੱਧ ਹੋ ਜਾਂਦਾ।
ਅੱਛਾ, ਠੀਕ ਹੈ।
ਪੰਪ ਲੱਗਦਾ, ਜੈਕ ਲੱਗਦਾ ਗੇਅਰ।
ਜੈਕ ਲੱਗ ਜਾਂਦਾ ਤੇ ਚੱਲੂ ਇਹਦੇ ਤੋਂ ਹੀ ਮੋਟਰਸਾਈਕਲ ਤੋਂ ਹੀ?
ਹਾਂ, ਚੱਲੂ ਇਹਦੇ ਤੋਂ ਮੋਟਰਸਾਈਕਲ ਤੋਂ ਜੀ।
ਠੀਕ ਹੈ। ਤੇ ਬਾਈ ਕਿੱਥੋਂ ਤੋਂ ਸਟਾਰਟ ਹੋ ਜਾਂਦੀਆਂ, ਮੰਨ ਲਾ ਰੇਹੜੀ ਬਣਾਉਣੀ ਸ਼ੁਰੂ ਕਿੱਥੋਂ ਕੁ ਤੋਂ ਹੋ ਜਾਂਦੀ ਹੈ?
ਇਹਦੇ ਬਸ ਸਿਸਟਮ ਦਾ ਉਹਦੇ ਹਿਸਾਬ ਨਾਲ ਜੀ, ਜਿਹੋ ਜਿਹਾ ਮਾਲ ਲਵੋ ਅਗਲਾ 35-40 ਹਜ਼ਾਰ ਤੋਂ ਸਟਾਰਟ ਹੈ ਇਹ।
35-40 ਹਜ਼ਾਰ ਤੋਂ ਸਟਾਰਟ ਹੋ ਜਾਂਦਾ।
ਹਾਂ,
ਤੇ ਬਾਕੀ ਜੇ ਮੋਟਰਸਾਈਕਲ ਆਪਦਾ ਰਹਿੰਦਾ ਜਾਂ ਤੁਸੀਂ ਤੇ ਰੇਹੜੀ ਵਗੈਰਾ ਜਿਹੜੀ ਬੱਕੜ ਜਿਵੇਂ ਆਹ ਬਣਾਈ ਹੋਈ, ਠੀਕ ਹੈ, ਇਹ ਤੁਸੀਂ ਬਣਾ ਕੇ ਦਿੰਦੇ ਆ।
ਮੋਟਰਸਾਈਕਲ ਅਗਲੇ ਦਾ ਜੀ, ਬਾਕੀ ਆਪਣਾ ਸਾਰਾ ਸਮਾਨ ਹੈ, ਸਾਰਾ ਕੁਛ।
ਠੀਕ ਹੈ। ਆਹ ਬੈੱਡ ਬੁੱਡ ਲਾਏ ਵੇ ਆ ਬਾਈ ਨੇ, ਛੋਟੀ ਟਰਾਲੀ ਜਿਵੇਂ ਆਪਣੀ ਨਹੀਂ।
ਨਵੇਂ ਟਾਇਰ ਤੇ ਨਵੀਆਂ ਕਮਾਣੀਆਂ, ਸਾਰਾ ਕੁਛ ਨਵਾਂ ਪਾ ਕੇ ਦੇਵਾਂਗੇ।
ਹਾਂ, ਠੀਕ ਹੈ ਬਾਈ, ਠੀਕ ਹੈ। ਤੇ ਆਹ ਤੁਸੀਂ ਦੇਖ ਸਕਦੇ ਹੋ ਪਿੱਛੋਂ ਮੋਟਰਸਾਈਕਲ ਵੱਢਿਆ ਜਾਂਦਾ, ਜਿੱਥੇ ਚੈਨ ਸਿਸਟਮ ਲੱਗਦਾ ਹੁੰਦਾ, ਜਿੱਥੇ ਆਪਣੀ ਚੈਨ ਵਾਲੀ ਗਰਾਰੀ ਹੁੰਦੀ ਹੈ, ਉੱਥੋਂ ਬਾਈ ਨੇ ਆਹ ਜਿਹੜਾ ਇਹਦੇ ਗੇਅਰ ਫਿੱਟ ਕੀਤਾ। ਜੇ ਬਾਈ ਚਾਂਸ ਆਪਾਂ ਨੂੰ ਬੈਕ ਚੜਾਉਣੀ ਪੈ ਜੇ ਰੇਹੜੀ, ਤਾਂ ਬੈਕ ਗੇਅਰ ਇਹਨੂੰ ਪ੍ਰੈਸ ਕਰ ਦਿਓ ਤੇ ਗੇਅਰ ਭਾਂਦੀ ਪਹਿਲਾ, ਦੂਜਾ, ਤੀਜਾ, ਉਨੇ ਗੇਅਰਾਂ 'ਚ ਹੀ ਇਹ ਪਿੱਛੇ ਨੂੰ ਜਾਊਗੀ, ਉਨੇ ਅੱਗੇ ਨੂੰ ਜਾਊਗੀ। ਟਰੈਕਟਰ ਵਾਲੀ ਗੱਲ ਕਹਿ ਲਈਏ ਵੀ ਉਨੇ ਅੱਗੇ ਭੱਜਦੀ, ਉਨੇ ਪਿੱਛੇ ਨੂੰ ਜਾਣਾ ਇਹਨੇ। ਉਦੋਂ ਵੱਡੀ ਜਿਹੜੀ ਇਹਦੇ 'ਚ ਸੋਧ ਕੀਤੀ ਹੈ ਬਾਈ ਨੇ, ਆਹ ਤੁਸੀਂ ਦੇਖ ਸਕਦੇ ਹੋ ਕ੍ਰੋਸ ਲਾਤਾ ਵੀ ਹੁਣ ਇਹਦੇ ਵਿੱਚ ਜਿੰਨਾ ਮਰਜ਼ੀ weight ਪੈ ਜੇ। ਅੱਗੇ ਕੀ ਹੁੰਦਾ ਸੀ ਬਾਈ ਜਿਵੇਂ ਕਹਿੰਦਾ ਸੀ ਚੈਨ ਟੁੱਟ ਜਾਂਦੀ ਹੈਗੀ, ਤਾਂ ਹਿੱਸੇ ਵੀ ਟੁੱਟ ਜਾਂਦੇ ਸੀਗੇ, ਤਾਂ ਚੈਨ ਦੀ ਹੁਣ ਜਿਹੜੀ ਟੁੱਟਣ ਦੀ ਸਮੱਸਿਆ ਖਤਮ ਹੋ ਗਈ ਆ।
ਹਿੱਸੇ ਵੀ ਟੁੱਟ ਜਾਂਦੇ ਜੀ।
ਉਦੋਂ ਬਾਅਦ ਜਦੋਂ ਵਜਨ ਬਾਹਲਾ ਪੈ ਜਾਂਦਾ ਸੀਗਾ, ਟਾਇਰ ਪਿੱਛੇ ਕਈ ਵਾਰੀ ਮਾੜੇ ਹੁੰਦੇ ਸੀਗੇ, ਤਾਂ ਹੁਣ ਜਿਵੇਂ ਟਾਟਾ ਇਸ ਦਾ ਹਿੱਸਾ ਦੱਸੀ ਜਾਂਦਾ, ਇਹ ਬਹੁਤ ਮਜ਼ਬੂਤ ਆ ਹਨਾ, ਜਿਵੇਂ ਉਹਦੇ ਵਿੱਚ ਵਜਨ ਲੱਦਿਆ ਜਾਂਦਾ, ਤਾਂ ਹੁਣ ਇਹਦੇ ਵਿੱਚ ਜਿੰਨਾ ਮਰਜ਼ੀ ਵਜਨ ਲੱਦ ਲਿਓ, ਜਿੰਨੀ ਕੁ ਆਪਦੀ ਕਪੈਸਿਟੀ ਹੁੰਦੀ ਆ ਉਸ ਹਿਸਾਬ ਨਾਲ, ਤੇ ਕੋਈ ਦਿੱਕਤ ਨਹੀਂ ਆਊਗੀ, ਬ੍ਰੇਕਾਂ ਵੱਲੋਂ ਵੀ ਕੋਈ ਦਿੱਕਤ ਨਹੀਂ ਆਊਗੀ। ਇਸ ਤੋਂ ਇਲਾਵਾ ਜੇ ਤੁਸੀਂ ਸਲੋ ਸਪੀਡ ਵਾਲੀ ਰੇਹੜੀ ਬਣਾਉਣੀ ਚਾਹੁੰਦੇ ਹੋ, ਜਿਵੇਂ ਜ਼ਿਆਦਾ ਮਤਲਬ ਭਾਰ ਤੁਸੀਂ ਚੱਕਣਾ ਗਾ ਲੈ ਕੇ ਜਾਣਾ, ਤਾਂ ਉਹ ਵੀ ਲਾ ਦਿੰਦੇ ਆ। ਹਾਈਡ੍ਰੋਲਿਕ ਜਿਵੇਂ ਆਪਾਂ ਕਹਿ ਲਈ ਵੀ ਚੱਕਣ ਵਾਲੀ, ਉਹ ਵੀ ਰੇਹੜੀ ਬਣਾ ਦੇਣਗੇ। ਕੰਮ ਆਹੀ ਇੰਜਣ ਮੋਟਰਸਾਈਕਲ ਵਾਲਾ ਜਿਹੜਾ ਇੰਜਣ ਆਹੀ ਕੰਮ ਕਰੂਗਾ। ਤੇ ਬਾਕੀ ਬਈ ਆਪਣੀ ਲੋਕੇਸ਼ਨ ਇੱਕ ਵਾਰੀ ਹੋਰ ਦੱਸ ਦਿਓ ਤੇ ਆਪਣਾ ਜਿਹੜਾ ਫੋਨ ਨੰਬਰ ਆ ਉਹ ਵੀ ਦੱਸ ਦਿਓ।
ਪਿੰਡ ਜੰਡਾਂ ਵਾਲਾ, ਵਿੰਜੂਕਾ, ਜ਼ਿਲ੍ਹਾ ਬਠਿੰਡਾ, 9877 35416 ਜੀ।
ਹਾਂਜੀ, ਠੀਕ ਹੈ। ਹਾਂਜੀ, ਇੱਕ ਚੀਜ਼ ਤਾਂ ਰਹਿ ਗਈ ਬਈ ਹਨਾ ਆਪਣੀ, ਇਹਨੂੰ ਚਲਾ ਕੇ ਦਿਖਾਇਓ ਬਈ, ਕਿਤੇ ਆਖਣ ਵੀ ਗੱਪ ਮਰੀ ਜਾਂਦੇ ਆ।
ਚਲਾ ਗਿਆ ਹੁਣ
ਹਾਂਜੀ ਬਾਈ, ਸਾਰੇ ਬਹਿ ਜਾਓ, ਆ ਜਾਓ ਕਰਾਂ ਦੀ, ਪਿੱਛੇ ਵੀ ਚੜਾ ਕੇ ਦਿਖਾਉਣੇ ਆ ਬੈਕ ਤੇ ਆ ਜਾਓ ਵੀ, ਬਹਿ ਜਾਓ ਸਾਰੇ ਕਰਾਂ ਦੀ। ਉਹ ਚੈਨਾਂ ਦੇ ਵਿੱਚ ਨਹੀਂ ਦੇਖਦੇ ਹੁੰਦੇ, ਉਹ ਭਜਾਈ ਫਿਰਦੀਆਂ ਹੁੰਦੀਆਂ ਕੁੜੀਆਂ ਜਾਂ ਮੋਟਰਸਾਈਕਲ ਜਿਵੇਂ, ਤੇ ਆਪਣੇ ਵਾਲੇ ਵੀ ਕਿਸੇ ਗੱਲੋਂ ਘੱਟ ਨਹੀਂ ਗਏ।
ਡਰਾਈਵਰ ਮੈਂ ਕੱਚਾ ਹੀ।
ਮੈਂ ਵੀ ਆ ਗਿਆ, ਇੱਕ ਮਿੰਟ ਬਾਈ ਖੜ ਜਾਓ, ਮੈਨੂੰ ਨਾ ਛੱਡ ਜਾਓ। ਇਹ ਚਲੋ ਬਈ, ਇਹ ਤਾਂ ਬਾਈ ਨਾਰਮਲੀ ਹੋ ਗਿਆ, ਹੁਣ ਪਿੱਛੇ ਨੂੰ ਚਲਾਓ। ਪਹਿਲਾ ਗੇਅਰ ਆ ਬਾਈ?
ਪਹਿਲਾ।
ਲਾ ਵੀ ਪਹਿਲੇ ਗੇਅਰ 'ਚ ਚੱਲੀ ਆ ਬੈਕ। ਇਹ ਰਿਵਰਸ ਨਹੀਂ ਕੋਈ ਵੀਡੀਓ ਕੀਤੀ ਆ, ਗੇਅਰਾਂ ਦੇ ਵਿੱਚ ਪਿੱਛੇ ਨੂੰ ਚੱਲਦੀ ਆ। ਤੇ ਵਜਨ ਜਿੰਨਾ ਮਰਜ਼ੀ ਆ, ਦੇਖ ਲਓ ਬੰਦੇ ਕਿੰਨੇ ਬੈਠੇ ਹੈਗੇ। ਤਾਂ ਬੜੇ ਆਰਾਮ ਨਾਲ। ਬਸ ਬਾਈ ਓਏ ਬਾਈ, ਇੱਕ ਕਮੀ ਹੈਗੀ ਆ, ਕੈਮਰਾ ਲਵਾ ਦਿਓ ਇਹਦੇ 'ਚ, ਪਿੱਛੇ ਦੀਂਦਾ ਨਹੀਂਗਾ।
ਠੀਕ ਹੈ ਜੀ।
ਕਿਉਂਕਿ ਵਜਨ ਅਗਲੇ ਨੇ ਵੱਧ ਪਾ ਲੈਣਾ, ਇਹਨੇ ਗੋਲਣਾ ਨਹੀਂਗਾ ਹਨਾ। ਤੇ ਬਾਈ ਜੇ ਕਿਸੇ ਨੇ ਤਿਆਰ ਕਰਾਉਣੀ ਹੋਵੇ, ਵਧੀਆ ਕੰਮ ਕਰਦੇ ਆ ਬਾਈ ਯਾਰ ਇਹ। ਤੇ ਆਪਾਂ ਬਾਈ ਲਖਵਿੰਦਰ ਸਰਾਂ ਦੇ ਪਿੰਡ ਖੜੇ ਆ, ਜੰਡਾਂ ਵਾਲੇ, ਠੀਕ ਆ, ਜ਼ਿਲ੍ਹਾ ਬਠਿੰਡੇ ਦਾ ਪਿੰਡ ਆ ਤੇ ਟਾਟਾ ਦਾ ਸਮਾਨ ਆ, ਪੂਰਾ ਨਿੱਗਰ ਸਮਾਨ ਲਾਉਂਦੇ ਆ ਕੰਪਨੀ ਵਾਲਾ।
ਟਾਟਾ ਦਾ ਸਮਾਨ ਲੱਗਿਆ ਹੋਇਆ। ਟਾਟਾ ਦਾ ਸਮਾਨ ਆ ਸਾਰਾ ਜੀ। ਹਾਂਜੀ ਹਾਂਜੀ।
ਤੇ ਸ਼ੇਅਰ ਕਰ ਦਿਓ ਇਹੋ ਜਿਹੀ ਵੀਡੀਓ ਨੂੰ ਹਨਾ ਬਾਈ, ਬੜੇ ਮਿਹਨਤੀ ਬੰਦੇ ਹੈਗੇ ਤੇ ਪਿੰਡਾਂ ਵਾਲੇ ਬੰਦੇ ਆ, ਇਹੋ ਜਿਹੇ ਬੰਦਿਆਂ ਦੀ ਆਪਾਂ ਸਪੋਰਟ ਕਰਨੀ ਹੈ ਤੇ ਤੁਸੀਂ ਸ਼ੇਅਰ ਕਰ ਦਿਓ ਵੀਡੀਓ ਨੂੰ। ਧੰਨਵਾਦ ਜੀ।